ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਨਵੀਂ ਕਲੈਕਸ਼ਨ ਦੇ ਵਿੱਚ ਤੇ Bhaina Da Boutique ਤੇ। ਪਹਿਲੀ ਗੱਲ ਤਾਂ ਇਹ ਕਿ ਜਿਹਨੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ? ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰੀਏ, ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀ ਅੱਜ ਵਾਲੀ ਕਲੈਕਸ਼ਨ ਰਹੇਗੀ, ਬਹੁਤ ਜ਼ਿਆਦਾ ਸੋਹਣੀ ਰਹੇਗੀ। ਇਹਦੇ ਪ੍ਰਿੰਟ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੇ ਨੇ। ਅੱਜ ਫਿਰ ਆਪਾਂ ਤੁਹਾਨੂੰ ਪ੍ਰਿੰਟ ਸੂਟ ਹੀ ਦਿਖਾਵਾਂਗੇ। ਤੇ ਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਜਿਹੜੀ ਆਪਾਂ ਸ਼ੁਰੂ। ਸਕਰੀਨ ਉੱਪਰ WhatsApp number show ਹੋ ਰਿਹਾ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ, ਤੁਸੀਂ ਸਾਨੂੰ ਵੌਇਸ ਮੈਸੇਜ ਭੇਜ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਡੇ ਮੈਸੇਜ ਦਾ ਜਿਹੜਾ ਰਿਪਲਾਈ ਕਰਾਂਗੇ। ਤੇ ਇੱਕ ਗੱਲ ਦੀ, ਤੁਸੀਂ ਸਾਰੇ ਭੈਣਾਂ ਵੀਡੀਓ ਧਿਆਨ ਨਾਲ ਦੇਖਿਆ ਕਰੋ। ਜਦੋਂ ਤੁਸੀਂ ਵੀਡੀਓ ਸਕਿਪ ਕਰਕੇ ਦੇਖ ਲੈਂਦੇ ਹੋ ਨਾ, ਤਾਂ ਫਿਰ ਤੁਹਾਨੂੰ ਜਿਹੜੀ ਵਿੱਚ ਜਾਣਕਾਰੀ ਦਿੱਤੀ ਹੁੰਦੀ ਉਹਦੇ ਬਾਰੇ ਪਤਾ ਜਿਹੜਾ ਨਹੀਂ ਲੱਗਦਾ ਹੈਗਾ। ਤੇ ਲੋ ਜੀ, ਅੱਜ ਜਿਹੜਾ ਫੈਬਰਿਕ ਰਹੇਗਾ ਕ੍ਰਸ਼ ਕਾਟਨ ਰਹੇਗੀ, ਬਹੁਤ ਹੀ ਪਿਆਰਾ ਔਰ ਬਹੁਤ ਹੀ ਜ਼ਿਆਦਾ ਸੌਫਟ ਔਰ ਬਹੁਤ ਹੀ ਜ਼ਿਆਦਾ ਲਾਈਟ weight fabric ਹੈ। ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋ, ਟੀਸਟਾ ਦਾ ਬ੍ਰਾਂਡ ਰਹੇਗਾ। ਆਪਾਂ ਜਦੋਂ ਦਾ ਵੀ ਬੁਟੀਕ ਦਾ ਕੰਮ ਸ਼ੁਰੂ ਕੀਤਾ ਜੀ, ਆਪਾਂ ਹਮੇਸ਼ਾ ਹੀ ਜਿਹੜਾ ਬ੍ਰਾਂਡ ਜਿਹੜੇ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਇੱਕ ਟੀਸਟਾ, ਚਿਨਾਰ ਔਰ ਐਸਕੇ ਦਾ ਬ੍ਰਾਂਡ, ਤਿੰਨੋਂ ਬ੍ਰਾਂਡ ਅਸੀਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਕਿਉਂਕਿ ਤਿੰਨੋਂ ਹੀ ਬ੍ਰਾਂਡ ਜਿਹੜੇ ਨੇ ਬਹੁਤ ਹੀ ਜ਼ਿਆਦਾ ਵਧੀਆ ਨੇ। ਤੇ ਲਓ ਜੀ, ਇਹ ਰਹੇਗੀ ਜੀ ਪਲੇਨ ਬਾਟਮ, ਪਲੇਨ ਨਹੀਂ ਆਪਾਂ ਕਹਿ ਸਕਦੇ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਨੈਗੇਟਿਵ ਪ੍ਰਿੰਟ ਹੈ, ਜਿਵੇਂ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹੜਾ ਪ੍ਰਿੰਟ ਬਣਿਆ ਹੋਇਆ, ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਗ੍ਰੇ ਬਲੈਕ ਜਿਹਾ ਕਲਰ ਹੈ ਔਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਜਿਹੜਾ ਬਣਿਆ ਹੋਇਆ। ਔਰ ਇਹ ਵਾਲੇ ਸੂਟ ਰਹਿਣਗੇ ਜੀ ਵਿਦਆਊਟ ਦੁਪੱਟਾ ਰਹਿਣਗੇ। ਤੁਸੀਂ ਇਹਦੇ ਨਾਲ ਦੁਪੱਟਾ ਜਿਹੜਾ ਅਗਰ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਸੀਂ ਦੁਪੱਟਾ ਜਿਹੜਾ ਲਗਵਾਉਣਾ, ਸੈਮੀ ਲਗਵਾਉਣਾ ਜਾਂ ਫੁੱਲ ਪਿਓਰ ਦਾ ਲਗਵਾਉਣਾ ਹੈ। ਬਾਕੀ ਜਿਵੇਂ ਦਾ ਸੂਟ ਦਾ ਫੈਬਰਿਕ ਰਹੇਗਾ, ਕੋਸ਼ਿਸ਼ ਕਰਿਓ ਕਿ ਦੁਪੱਟਾ ਸੇਮ ਫੈਬਰਿਕ ਦਾ ਹੀ ਲਗਵਾਇਓ। ਓਕੇ ਜੀ। ਔਰ ਸੂਟ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਬਾਏ ਕਰ ਸਕਦੇ ਹੋ, ਕਿਉਂਕਿ ਦੁਪੱਟੇ ਕਈ ਵਾਰ ਆਪਣੇ ਕੋਲ ਦੁਪੱਟੇ ਪਹਿਲਾਂ ਪਏ ਹੁੰਦੇ ਤਾਂ ਆਪਾਂ ਜਿਹੜੇ ਦੁਪੱਟੇ ਰੀਡਾਈ ਕਰਵਾ ਲੈਂਦੇ ਆ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ। ਤੇ ਮੈਂ ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਸੂਟਾਂ ਦੇ ਨੀਚੇ ਲਾਈਨਿੰਗ ਜਿਹੜੀ ਲੱਗੇਗੀ, ਕਿਉਂਕਿ ਕਾਫੀ ਮੈਸੇਜ ਹੁੰਦੇ ਨੇ ਬਾਅਦ ਵਿੱਚ WhatsApp ਤੇ ਕਿ ਦੀਦੀ ਲਾਈਨਿੰਗ ਲੱਗੇਗੀ ਜਾਂ ਨਹੀਂ, ਤੇ ਇਹ ਸੂਟ ਜਿਹੜੇ ਨੇ ਵਿਦਆਊਟ ਲਾਈਨਿੰਗ ਨਹੀਂ ਸਟਿਚ ਹੋਣਗੇ। ਬਾਕੀ ਤੁਹਾਡੀ ਚੁਆਇਸ ਹੈ ਜੀ, ਅਗਰ ਤੁਸੀਂ ਵੇਅਰ ਕਰ ਲੈਂਦੇ ਹੋ ਵਿਦਆਊਟ ਲਾਈਨਿੰਗ, ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ। ਬਟ ਅੱਜ ਦੇ ਟਾਈਮ 'ਚ ਕੋਈ ਵੀ ਫੈਬਰਿਕ ਇਦਾਂ ਦਾ ਨਹੀਂ ਹੈਗਾ ਜਿਹੜਾ ਆਪਾਂ ਵਿਦਆਊਟ ਲਾਈਨਿੰਗ ਜਿਹੜਾ ਸਟਿਚ ਕਰਵਾ ਲਈਏ, ਠੀਕ ਹੈ ਜੀ। ਕਲਰ ਬਹੁਤ ਹੀ ਪਿਆਰਾ, ਅਗਰ ਤੁਹਾਨੂੰ ਇਹ ਵਾਲਾ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਅਗਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ ਜੀ। ਮੇਨ ਗੱਲ ਤੇ ਇਹ ਹੈ ਕਿ ਅਗਰ ਆਪਾਂ ਇਹਨਾਂ ਸੂਟਾਂ ਨੀਚੇ ਲਾਈਨਿੰਗ ਵੀ ਲਗਵਾਉਂਦੇ ਆ ਤਾਂ ਇਹ ਜ਼ਿਆਦਾ ਹੈਵੀ ਨਹੀਂ ਹੋਣਗੇ, ਕਿਉਂਕਿ ਜਿਹੜਾ ਸਟੱਫ ਹੈ ਬਹੁਤ ਹੀ ਜ਼ਿਆਦਾ ਲਾਈਟ weight ਹੈ ਜੀ। ਲਾਈਟ weight ਹੋਣ ਕਾਰਨ ਆਪਾਂ ਨੂੰ ਜਿਹੜੀ ਲਾਈਨਿੰਗ ਦੀ ਉਹ ਨੀਡ ਹੈ ਜੀ। ਤੇ ਇਹ ਹੈਗੀ ਜਿਹਦੇ ਨਾਲ ਸਲਵਾਰ, ਬਹੁਤ ਹੀ ਪਿਆਰੀ ਜਿਹੜੀ ਸਲਵਾਰ ਬਣੀ ਹੋਈ ਹੈ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ ਡਿਜ਼ਾਈਨ। ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ। ਤੁਸੀਂ ਅਗਰ ਆਪਾਂ ਮਾਰਕੀਟ ਦੀ ਗੱਲ ਕਰੀਏ ਕਿ ਅਗਰ ਆਪਾਂ ਕ੍ਰਸ਼ ਕਾਟਨ ਦੇ ਵਿੱਚ ਪਲੇਨ ਫੈਬਰਿਕ ਲੈਣ ਜਾਂਦੇ ਆ ਤਾਂ ਕਾਫੀ ਐਕਸਪੈਂਸਿਵ ਹੁੰਦਾ ਜੀ। ਤੇ ਤੁਸੀਂ ਇਹਦੇ ਵਿੱਚ ਦੇਖੋ ਪੂਰਾ ਪ੍ਰਿੰਟਿੰਗ ਹੋਇਆ ਹੋਇਆ, ਤੁਹਾਨੂੰ 2.5 ਤੋਂ 2.75 ਮੀਟਰ ਦੀ ਬਾਟਮ ਮਿਲ ਰਹੀ ਹੈ, 2.5 ਤੋਂ 2.75 ਦੀ ਸ਼ਰਟ ਮਿਲ ਰਹੀ ਹੈ। ਔਰ ਦੂਸਰੀ ਗੱਲ ਇਹ ਹੈ ਕਿ ਬਕਾਇਦਾ ਉੱਪਰ ਸਟੈਂਪ ਲੱਗੀ ਹੋਈ ਹੈ। ਟੀਸਟਾ ਦਾ ਬ੍ਰਾਂਡ ਰਹੇਗਾ, ਕ੍ਰਸ਼ ਕਾਟਨ ਰਹੇਗੀ, ਵਿਦਆਊਟ ਦੁਪੱਟਾ ਰਹਿਣਗੇ। ਦੁਪੱਟਾ ਅਗਰ ਤੁਸੀਂ ਟਾਈ ਐਂਡ ਡਾਈ ਕਰਵਾਉਣੀ ਹੈ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਪਲੇਨ ਰੱਖਣਾ ਚਾਹੁੰਦੇ ਹੋ, ਪਲੇਨ ਵੀ ਰੱਖ ਸਕਦੇ ਹੋ। ਵੈਸੇ ਮੇਰੀ ਗੱਲ ਮੰਨੋ ਤਾਂ ਤੁਸੀਂ ਪਲੇਨ ਦੁਪੱਟਾ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਹਲਕੀ ਫੁਲਕੀ ਤੁਸੀਂ ਟਾਈ ਐਂਡ ਡਾਈ ਪਾਉਂਦੇ ਜਿਵੇਂ ਪੱਲਿਆਂ ਦੇ ਉੱਪਰ, ਉਹ ਵੀ ਬਹੁਤ ਜ਼ਿਆਦਾ ਵਧੀਆ ਲੱਗੇਗਾ ਜੀ। ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਪਿਆਰੇ ਜਿਹੇ ਨੇ। ਕਲਰ ਬਹੁਤ ਹੀ ਪਿਆਰਾ ਜੀ, ਲਾਈਟ ਪੀਚ ਪਿੰਕ ਜਿਹਨੂੰ ਆਪਾਂ ਕਹਿ ਦਈਏ, ਉਹ ਵਾਲਾ ਕਲਰ ਹੈ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਤੁਸੀਂ ਆਰਾਮ ਨਾਲ ਵੀਡੀਓ ਦੇਖ ਕੇ ਤੁਸੀਂ ਸਕਰੀਨਸ਼ਾਟ ਜਿਹੜਾ ਲੈ ਸਕਦੇ ਹੋ। ਪਹਿਲਾਂ ਜਿਹੜੀਆਂ ਦੋ ਵੀਡੀਓ ਆਪਾਂ ਅਪਲੋਡ ਕੀਤੀਆਂ ਸੀ, ਉਹ ਆਪਾਂ ਨਾਰਮਲ ਰੇਂਜ ਵਾਲੇ ਸੂਟਾਂ ਦੀ ਵੀਡੀਓ ਅਪਲੋਡ ਕੀਤੀ ਸੀ। ਹੁਣ ਕਾਫੀ ਮੈਸੇਜ ਸੀ ਕਿ ਦੀਦੀ ਹਾਂ ਥੋੜੇ ਇਸ ਤੋਂ ਜ਼ਿਆਦਾ ਵਧੀਆ ਸੂਟ ਲੈ ਕੇ ਆਓ, ਕਿਉਂਕਿ ਜਿਹੜੀਆਂ ਬਾਹਰ ਵਾਲੀਆਂ ਭੈਣਾਂ ਨੇ ਉਹਨਾਂ ਨੂੰ ਨੀਡ ਹੁੰਦੀ ਹੈ ਜੀ ਲਾਈਨਿੰਗ ਵਾਲੇ ਸੂਟਾਂ ਦੀ, ਕਿਉਂਕਿ ਉਧਰ ਆਪਣੇ ਜਿਹੜਾ ਵੈਦਰ ਦਾ ਬਹੁਤ ਜ਼ਿਆਦਾ ਫਰਕ ਹੁੰਦਾ, ਇਸ ਕਰਕੇ ਉਹ ਵਿਦਆਊਟ ਲਾਈਨਿੰਗ ਜਿਹੜੇ ਸੂਟ ਨੇ ਉਹ ਨਹੀਂ ਸਟਿਚ ਕਰਵਾਉਂਦੇ। ਤੇ ਇਹ ਸੂਟ ਤੁਸੀਂ ਆਰਾਮ ਨਾਲ ਜਿਹੜੇ ਸਟਿਚ ਕਰਵਾ ਸਕਦੇ ਹੋ ਲਾਈਨਿੰਗ ਲਗਵਾ ਕੇ, ਬਹੁਤ ਹੀ ਜ਼ਿਆਦਾ ਪਿਆਰੇ ਸੂਟ ਬਣਨਗੇ। ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਹੁੰਨੀ ਆ ਕਿ ਜਿਹੜਾ ਦੇਖੋ ਸੂਟ ਆਪਾਂ ਤੁਹਾਨੂੰ ਦਿਖਾ ਦਿੱਤਾ, ਡਿਜ਼ਾਈਨ ਦਿਖਾਤਾ, ਕਲਰ ਦਿਖਾ ਦਿੱਤਾ ਹੈ, ਪਰ ਜਿਹੜੀ ਹੁਣ ਗੱਲ ਰਹਿਣੀ ਹੈ ਜੀ ਉਹ ਹੈਗੀ ਸਟਿਚਿੰਗ ਦੇ ਉੱਪਰ। ਤੁਸੀਂ ਕਿਵੇਂ ਦੀ ਸਟਿਚਿੰਗ ਕਰਵਾਉਂਦੇ ਹੋ ਸੂਟ ਦੀ? ਕਈ ਵਾਰ ਕਹਿੰਦੇ ਨਾ ਵੀ ਸੂਟ ਸਸਤਾ ਵੀ ਹੁੰਦਾ ਬਟ ਉਹਦੀ ਸਟਿਚਿੰਗ ਬਹੁਤ ਪਿਆਰੀ ਕੀਤੀ ਹੁੰਦੀ ਤਾਂ ਸੂਟ ਦੀ ਜਿਹੜੀ ਗ੍ਰੇਸ ਬਣ ਜਾਂਦੀ ਹੈ ਸਟਿਚਿੰਗ ਨਾਲ। ਤੇ ਮੇਰੀ ਵੀ ਸੋਚ ਇਹੀ ਹੈ ਕਿ ਚਾਹੇ ਸੂਟ ਸਸਤਾ ਹੋਵੇ ਜਾਂ ਮਹਿੰਗਾ ਹੋਵੇ, ਉਹਦੀ ਸਟਿਚਿੰਗ ਜਿਹੜੀ ਵਧੀਆ ਕੀਤੀ ਹੋਣੀ ਚਾਹੀਦੀ ਹੈ। ਤੇ ਬਾਕੀ ਹੁਣ ਤੁਹਾਡੇ ਤੇ ਡਿਪੈਂਡ ਹੈ ਸਟਿਚਿੰਗ ਤੁਸੀਂ ਕਿਵੇਂ ਦੀ ਕਰਵਾਉਂਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸਟਿਚਿੰਗ ਨਾਲ ਸੂਟ ਰੈਡੀ ਹੋਣਗੇ। ਲਓ ਜੀ, ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਤੇ ਜਿਹੜੀ ਮੇਨ ਗੱਲ ਹੈ ਜੀ, ਇਹਨਾਂ ਨਾਲ ਜਿਹੜੀ ਬਾਟਮ ਹੈ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਕਿੰਨੀ ਸੋਹਣੀ ਬਣੀ ਹੋਈ ਹੈ ਬਾਟਮ ਦੇ ਵਿੱਚ। ਹਾਂ, ਇਹਦੇ ਨਾਲ ਥੋੜੇ ਜਿਹੇ ਪਹਿਲਾਂ ਜਿਹੜੇ ਸੂਟ ਆਏ ਸੀ ਉਹਦੇ ਨਾਲ ਜਿਹੜੀ ਸੀ ਪਲੇਨ ਬਾਟਮ ਸੀ, ਉਹਦੀ ਰੇਂਜ ਵੀ ਘੱਟ ਸੀ, ਬਟ ਇਹਦੀ ਹੁਣ ਰੇਂਜ ਜਿਹੜੀ ਉਹ ਬਾਟਮ ਦੇ ਨਾਲ ਵੀ ਹੈ। ਤੁਸੀਂ ਚੈੱਕ ਕਰ ਸਕਦੇ ਹੋ ਕਿ ਬਾਟਮ ਦੇ ਵਿੱਚ ਵੀ ਪ੍ਰਿੰਟ ਬਣਿਆ ਹੋਇਆ। ਔਰ ਦੂਸਰੀ ਗੱਲ ਕਿ ਟੀਸਟਾ ਦਾ ਬ੍ਰਾਂਡ ਹੈ, ਸਟੈਂਪ ਲੱਗੀ ਹੋਈ ਹੈ। ਬਿਨਾਂ ਸਟੈਂਪ ਤੋਂ ਤੁਹਾਨੂੰ ਆਪਾਂ ਜਿਹੜਾ ਬ੍ਰਾਂਡ ਦਵਾਂਗੇ ਜੀ, ਉਹ ਤੁਹਾਨੂੰ ਪਤਾ ਥੋੜੇ ਘੱਟ ਰੇਟ ਵਾਲਾ ਹੋਊਗਾ, ਔਰ ਜਿਹੜਾ ਸਟੈਂਪ ਵਾਲਾ ਹੁੰਦਾ ਪ੍ਰਾਈਸ ਆਪਣਾ ਉਹ ਥੋੜਾ ਜਿਹਾ ਐਕਸਪੈਂਸਿਵ ਹੁੰਦਾ। ਔਰ ਬਾਕੀ ਫੈਬਰਿਕ ਦੇ ਅਕੋਰਡਿੰਗ ਵੀ ਹੁੰਦਾ। ਕਹਿੰਦੇ ਨਾ ਜਿੰਨਾ ਗੁੜ ਪਾਈਏ ਓਨਾ ਗੁੜ ਮਿੱਠਾ, ਜਿੰਨੇ ਆਪਾਂ ਪੈਸੇ ਲਾਵਾਂਗੇ ਉਹਦੇ ਅਕੋਰਡਿੰਗ ਹੀ ਆਪਾਂ ਨੂੰ ਚੀਜ਼ ਮਿਲੇਗੀ। ਅਗਰ ਤੁਹਾਨੂੰ ਪੈਰਟ ਕਲਰ ਪਸੰਦ ਹੈ ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ ਔਰ WhatsApp ਤੇ ਮੈਸੇਜ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਸਰਦਾਰੀ ਜਿਹੇ ਸੂਟ ਨੇ ਜੀ ਇਹ ਵਾਲੇ, ਕੋਈ ਇਦਾਂ ਨਹੀਂ ਹੈਗਾ ਕਿ ਜ਼ਿਆਦਾ ਭੜਕੀਲੇ ਕਲਰ ਨੇ। ਜੋ ਵੀ ਅਸੀਂ ਕਲਰ ਲੈ ਕੇ ਆਉਂਦੇ ਹਾਂ ਬਹੁਤ ਜ਼ਿਆਦਾ ਸੋਚ ਸਮਝ ਕੇ ਆਰਾਮ ਨਾਲ ਲੈ ਕੇ ਆਉਂਦੇ ਹਾਂ, ਕਿਉਂਕਿ ਮੌਸਮ ਨੂੰ ਧਿਆਨ ਦੇ ਵਿੱਚ ਰੱਖ ਕੇ ਅੱਗੇ ਜਿਵੇਂ ਗਰਮੀ ਵੱਧਦੀ ਜਾਏਗੀ ਉਸੇ ਤਰੀਕੇ ਨਾਲ ਜਿਹੜੇ ਤੁਹਾਡੇ ਸੂਟਾਂ ਦੇ ਕਲਰ ਨੇ ਉਹ ਹੋਰ ਸੋਹਣੇ ਆਉਂਦੇ ਰਹਿਣਗੇ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਜੀ। ਇਹਨਾਂ ਦੇ ਦੁਪੱਟੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਸਾਨੂੰ ਦੱਸ ਸਕਦੇ ਹੋ। ਵਿਦਆਊਟ ਦੁਪੱਟਾ ਤੁਸੀਂ ਬਾਏ ਕਰਨਾ ਚਾਹੁੰਦੇ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ।
ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ ਜੀ। ਕ੍ਰਸ਼ ਕਾਟਨ ਦਾ ਜਿਹੜਾ ਫੈਬਰਿਕ ਰਹੇਗਾ, ਟੀਸਟਾ ਦਾ ਬ੍ਰਾਂਡ ਰਹੇਗਾ ਜੀ। 2.5 ਤੋਂ 2.75 ਮੀਟਰ ਦੀ ਬਾਟਮ ਰਹੇਗੀ, 2.5 ਤੋਂ 2.75 ਮੀਟਰ ਦੀ ਸ਼ਰਟ ਰਹੇਗੀ। ਆਰਾਮ ਨਾਲ ਤੁਹਾਡੇ ਜਿਹੜੇ ਸੂਟ ਨੇ ਜੀ ਖੁੱਲੇ ਡੁੱਲੇ ਬਣਨਗੇ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਏਗੀ ਕਿ ਸਾਡੀ ਸਲਵਾਰ ਨਹੀਂ ਬਣ ਰਹੀ, ਸਾਡੀ ਸ਼ਰਟ ਨਹੀਂ ਬਣ ਰਹੀ। ਆਰਾਮ ਨਾਲ ਤੁਹਾਡੇ ਸੂਟ ਬਣਨਗੇ। ਲਓ ਜੀ, ਇਹ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਔਰ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈ। ਜਿਨ੍ਹਾਂ ਦੇ ਆਰਡਰ ਪਹਿਲਾਂ ਚੱਲ ਰਹੇ ਨੇ, ਉਹ ਭੈਣਾਂ ਆਪਣੇ ਵਾਸਤੇ ਹੋਲਡ ਕਰਵਾ ਸਕਦੀਆਂ ਨੇ। ਤੁਸੀਂ ਅਗਰ ਬਾਟਮ ਤੇ ਵਰਕ ਵਗੈਰਾ ਲਾਈਕ ਕਰਦੇ ਹੋ ਤਾਂ ਤੁਸੀਂ ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋ। ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਡਿਜ਼ਾਈਨ ਹੈ ਜੀ ਇਹ ਵਾਲਾ। ਪਰਸਨਲੀ ਮੈਨੂੰ ਇਹ ਸੂਟ ਵੀ ਬਹੁਤ ਸੋਹਣੇ ਲੱਗੇ ਆ ਜੀ। ਤੇ ਕਹਿੰਦੇ ਨੇ ਮਾਂ ਨੂੰ ਆਪਣੇ ਸਾਰੇ ਬੱਚੇ ਸੋਹਣੇ ਲੱਗਦੇ ਨੇ, ਤੁਸੀਂ ਕਹੋਗੇ ਵੀ ਤੁਹਾਨੂੰ ਤਾਂ ਸਾਰੇ ਸੂਟ ਸੋਹਣੇ ਲੱਗਦੇ ਨੇ। ਤੇ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਇਰੀਟੇਸ਼ਨ ਨਹੀਂ ਹੋਏਗੀ ਤੁਹਾਨੂੰ। ਕਾਫੀ ਮੈਸੇਜ ਹੁੰਦੇ ਨੇ ਕਿ ਦੀਦੀ, ਸਾਡੀ ਸਕਿਨ ਨੂੰ ਇਹ ਕੱਪੜਾ ਸੂਟ ਨਹੀਂ ਕਰਦਾ। ਇਹਦੇ ਵਿੱਚ ਤੁਹਾਨੂੰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੋਏਗੀ। ਬਹੁਤ ਹੀ ਸੌਫਟ ਜਿਹਾ ਫੈਬਰਿਕ ਹੈ, ਬਹੁਤ ਹੀ ਸੌਫਟ ਲੱਗ ਰਿਹਾ ਔਰ ਬਹੁਤ ਹੀ ਸੋਹਣਾ ਲੱਗ ਰਿਹਾ ਜੀ। ਕ੍ਰਸ਼ ਕਾਟਨ ਦੇ ਵਿੱਚ ਫੈਬਰਿਕ ਰਹੇਗਾ, ਟੀਸਟਾ ਦਾ ਬ੍ਰਾਂਡ ਰਹੇਗਾ। ਇਹ ਰਹੇਗੀ ਜੀ ਪਲੇਨ, ਸੌਰੀ, ਪਲੇਨ ਨਹੀਂ ਹੈਗੀ, ਫਲਾਵਰ ਵਾਲੀ ਬਾਟਮ ਰਹੇਗੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਕਲਰ ਹੈ ਔਰ ਡਿਜ਼ਾਈਨ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਸਕਰੀਨ ਉੱਪਰ ਜਿਹੜਾ ਪ੍ਰਾਈਸ ਸ਼ੋ ਹੋ ਰਿਹਾ ਜੀ, ਵਿਦਆਊਟ ਸਟਿਚਿੰਗ ਹੋ ਰਿਹਾ, ਵਿਦਆਊਟ ਦੁਪੱਟਾ ਹੋ ਰਿਹਾ ਜੀ। ਦੁਪੱਟਾ ਤੁਸੀਂ ਕਿਸ ਤਰ੍ਹਾਂ ਦਾ ਲਾਈਕ ਕਰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਨੂੰ ਉਹਦੇ ਅਕੋਰਡਿੰਗ ਜਿਹੜਾ ਦੁਪੱਟਾ ਤੁਹਾਨੂੰ ਨਾਲ ਜਿਹੜਾ ਲਗਾ ਕੇ ਦਵਾਂਗੇ। ਠੀਕ ਹੈ ਜੀ। ਕੋਈ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਜਿਹੜਾ ਕਰੀ ਜਾਓ। ਤੇ ਚੈਨਲ ਜਰੂਰ ਸਬਸਕ੍ਰਾਈਬ ਕਰੋ। ਜਿੰਨੇ ਜਾਣੇ ਚੈਨਲ ਸਬਸਕ੍ਰਾਈਬ ਕਰਨਗੇ, ਉਹਨਾਂ ਤੱਕ ਵੀਡੀਓ ਜਲਦੀ ਤੋਂ ਜਲਦੀ ਪਹੁੰਚੇਗੀ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਕੋਲ ਵੀਡੀਓ ਲੇਟ ਪਹੁੰਚਦੀ ਹੈ। ਅੱਜ ਵੀ ਕਾਫੀ ਮੈਸੇਜ ਸੀ ਕਿ ਦੀਦੀ ਅਸੀਂ ਵੀਡੀਓ, I think ਮੈਂ 15 ਤਰੀਕ ਦੀ ਵੀਡੀਓ ਅਪਲੋਡ ਕੀਤੀ ਹੋਈ ਸੀ ਤਾਂ ਉਹ ਅੱਜ ਵੀਡੀਓ ਦੇਖ ਰਹੇ ਸੀ। ਤਾਂ ਤੁਹਾਨੂੰ ਪਤਾ ਕਿੰਨਾ ਟਾਈਮ ਸੂਟ ਜਿਹੜੇ ਨੇ ਨਹੀਂ ਰਹਿੰਦੇ ਹੈਗੇ, ਕਿਉਂਕਿ ਸੂਟਾਂ ਦਾ ਭੈਣਾਂ ਨੂੰ ਕਰੇਜ਼ ਹੀ ਇੰਨਾ ਕੁ ਹੈ, ਸਾਨੂੰ ਸਾਰਿਆਂ ਨੂੰ ਕਰੇਜ਼ ਆ ਜੀ ਸੂਟਾਂ ਦਾ ਵੀ ਬਸ ਸੂਟ ਮਿਲ ਜਾਣ ਤੇ ਸਾਰਾ ਕੁਝ ਹੀ ਮਿਲ ਗਿਆ ਸਾਨੂੰ ਲਾਈਫ ਦੇ ਵਿੱਚ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੀ ਗ੍ਰੀਨ ਕਲਰ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਹੈ। ਕਲਰ ਕੰਬੀਨੇਸ਼ਨ ਦੀ ਮੈਂ ਗੱਲ ਕਰਾਂ ਤਾਂ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਹਮੇਸ਼ਾ ਹੀ ਲਾਈਟ ਫਰੋਜ਼ੀ ਦੇ ਵਿੱਚ ਕਿਤੇ ਨਾ ਕਿਤੇ ਬੇਬੀ ਪਿੰਕ ਔਰ ਸਕਿਨ ਦਾ ਟੱਚ ਜਿਹੜਾ ਹੁੰਦਾ ਔਰ ਉਹ ਸੂਟ ਨੂੰ ਬਹੁਤ ਜ਼ਿਆਦਾ ਗ੍ਰੇਸਫੁਲ ਬਣਾ ਦਿੰਦਾ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਜਿਹੇ ਫਲਾਵਰ ਬਣੇ ਹੋਏ ਨੇ। ਔਰ ਦੂਸਰੀ ਗੱਲ ਇਹ ਹੈ ਕਿ ਜਿਹੜੀ ਬਾਟਮ ਹੈ, ਤੁਸੀਂ ਬਾਟਮ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜੀ ਬਾਟਮ ਦਾ। ਅਗਰ ਤੁਸੀਂ ਲਾਈਕ ਕਰਦੇ ਹੋ ਕਿ ਆਪਾਂ ਜਿਹੜੀ ਫਲਾਵਰ ਵਾਲੀ ਉਹ ਆਪਾਂ ਬਾਟਮ ਬਣਾ ਲਈਏ ਔਰ ਇਹ ਵਾਲੀ ਸ਼ਰਟ ਬਣਾ ਲਈਏ, ਤਾਂ ਵੀ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਰੈਡੀ ਹੋਣਗੇ, ਬਹੁਤ ਹੀ ਜ਼ਿਆਦਾ ਪਿਆਰੇ ਲੱਗਣਗੇ ਜੀ। ਠੀਕ ਹੈ ਜੀ। ਤੇ ਇਹਨੂੰ ਆਪਾਂ ਪ੍ਰੋਪਰ ਡਿਜ਼ਾਈਨ ਕਰਾਂਗੇ, ਜਿਵੇਂ ਆਪਾਂ ਦੁਪੱਟਾ ਪਲੇਨ ਲੈ ਕੇ ਔਰ ਦੁਪੱਟੇ ਦੇ ਵਿੱਚ ਆਪਾਂ ਜਿਵੇਂ ਸ਼ਰਟ ਜਿਹੜੀ ਆਪਾਂ ਜਿਹੜਾ ਸ਼ਰਟ ਦਾ ਫੈਬਰਿਕ ਉਹਦੀ ਆਪਾਂ ਬਾਟਮ ਬਣਾਵਾਂਗੇ ਤੇ ਇਹ ਵਾਲਾ ਫੈਬਰਿਕ ਲੈ ਕੇ ਦੁਪੱਟੇ ਦੇ ਵਿੱਚ ਐਡ ਕਰਕੇ ਤੇ ਦੁਪੱਟੇ ਨੂੰ ਬਹੁਤ ਜ਼ਿਆਦਾ ਸੋਹਣਾ ਜਿਹੜਾ ਡਿਜ਼ਾਈਨਰ ਜਿਹਾ ਬਣਾਵਾਂਗੇ ਆਪਾਂ। ਲਓ ਜੀ, ਕਲਰ ਚੈੱਕ ਕਰ ਲਓ ਦੁਬਾਰਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਤੇ ਰਹੀ ਗੱਲ ਫੈਬਰਿਕ ਦੀ, ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੈ ਜੀ। ਬਾਕੀ ਜਦੋਂ ਤੁਹਾਡੇ ਕੋਲ ਸੂਟ ਪਹੁੰਚਣਗੇ, ਤੁਹਾਨੂੰ ਖੁਦ ਪਤਾ ਲੱਗ ਜਾਣਾ ਕਿ ਵਾਕਈ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੈ ਜੀ। ਅਸਲ 'ਚ ਲੁੱਕ ਜਿਹੜੀ ਸੂਟ ਦੀ ਬਣਦੀ ਜੀ, ਉਹ ਸਟਿਚਿੰਗ ਕਰਾਉਣ ਤੋਂ ਬਾਅਦ ਗ੍ਰੇਸ ਪਤਾ ਚੱਲਦੀ ਕਿ ਵਾਕਈ ਹੀ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈ। ਲਓ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਇਸ ਦੀ ਸਲਵਾਰ ਦੇ ਉੱਪਰ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਨੇ, ਕ੍ਰਸ਼ ਕਾਟਨ ਦੇ ਦਿਖਾਏ ਆ ਜੀ, ਸਾਰੇ ਹੀ ਪ੍ਰਿੰਟ ਦਿਖਾਏ ਆ। ਸਭ ਦੇ ਡਿਜ਼ਾਈਨ ਪ੍ਰਿੰਟ ਅਲੱਗ-ਅਲੱਗ ਨੇ, ਕਲਰ ਅਲੱਗ-ਅਲੱਗ ਨੇ ਔਰ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ। ਆਰਾਮ ਨਾਲ ਤੁਹਾਡਾ ਸੂਟ ਬਣੇਗਾ ਜੀ। ਤੁਸੀਂ ਟਰਾਊਜ਼ਰ ਲਾਈਕ ਕਰਦੇ ਹੋ, ਟਰਾਊਜ਼ਰ ਵੀ ਬਣਵਾ ਸਕਦੇ ਹੋ, ਸਲਵਾਰ ਲਾਈਕ ਕਰਦੇ ਹੋ, ਸਲਵਾਰ ਬਣਾ ਸਕਦੇ ਹੋ। ਅੱਜ ਕੱਲ੍ਹ ਸਟੇਟ ਸਲਵਾਰ ਦਾ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ। ਕਾਫੀ ਸੂਟ ਜਦੋਂ ਮੈਂ ਕੈਨੇਡਾ ਭੇਜੇ ਸ਼ੁਰੂ ਸ਼ੁਰੂ ਦੇ ਵਿੱਚ, ਤੇ ਕੁਝ ਗੱਲਾਂ ਇਦਾਂ ਹੁੰਦੀਆਂ ਕਿ ਆਪਣੇ ਭੈਣਾਂ ਨੂੰ ਗਾਈਡ ਨਹੀਂ ਕੀਤਾ ਜਾਂਦਾ ਹੈਗਾ, ਬਾਹਰ ਵਾਲੀਆਂ ਭੈਣਾਂ ਨੂੰ। ਉਹਨਾਂ ਨੂੰ ਬਸ ਇਹੀ ਜੋ ਉਹਨਾਂ ਨੇ ਸਾਨੂੰ ਮੈਜ਼ਰਮੈਂਟ ਸੈਂਡ ਕਰਤਾ, ਆਪਾਂ ਉਹਨਾਂ ਦੇ ਅਕੋਰਡਿੰਗ ਉਹਨਾਂ ਨੂੰ ਸਟਿਚਿੰਗ ਕਰਕੇ ਭੇਜ ਦਿੰਦੇ ਆ। ਪਰ ਨਹੀਂ, ਮੈਂ ਪਹਿਲਾਂ ਉਹਨਾਂ ਨੂੰ ਦੱਸਦੀ ਹਾਂ ਵੀ ਸਾਡੇ ਇੱਧਰ ਪੰਜਾਬ ਦੇ ਵਿੱਚ ਇਦਾਂ ਦੇ ਸੂਟ ਚੱਲ ਰਹੇ ਆ, ਐਵੇਂ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੇਂਜ ਹੋ ਚੁੱਕਿਆ। ਅੱਜ ਕੱਲ੍ਹ ਟ੍ਰੈਂਡ ਜਿਹੜਾ ਹੈਗਾ ਜਿਵੇਂ ਸਟੇਟ ਸਲਵਾਰ ਦਾ ਹਨਾ ਹੋ ਗਿਆ ਏ, ਤੇ ਹੁਣ ਆਪਾਂ ਦੇਖ ਰਹੇ ਹਾਂ ਕਿਤੇ ਨਾ ਕਿਤੇ ਸ਼ਾਰਟ ਜਿਹੜੀ ਸ਼ਰਟ ਚੱਲ ਰਹੀ ਹੈ। ਮੈਂ ਤੁਹਾਨੂੰ ਆਪਣਾ ਇੱਕ ਸਟਿਚ ਕੀਤਾ ਹੋਇਆ ਸੂਟ ਦਿਖਾਉਂਗੀ ਕਿ ਜਿਹੜਾ ਮੈਂ ਖੁਦ ਆਪਣਾ ਸਟਿਚ ਕਰਵਾਇਆ ਸੂਟ ਵੀ ਉਹ ਕਿੱਦਾਂ ਦਾ ਬਣਵਾਇਆ। ਵੀ ਜਿਵੇਂ ਛੋਟੇ ਚਾਕ ਹੋ ਗਏ, ਫਰੋਕ ਟਾਈਪ ਸੂਟ ਹੋ ਗਿਆ, ਉਹ ਵੀ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਉਹਨਾਂ ਨਾਲ ਆਪਾਂ ਜਿਵੇਂ ਸਟੇਟ ਬਾਟਮ ਬਣਾ ਲੈਂਦੇ ਹਾਂ। ਤਾਂ ਮੈਂ ਪਹਿਲਾਂ ਦੱਸਦੀ ਹਾਂ ਕਿ ਦੀਦੀ ਦੇਖੋ, ਪੰਜਾਬ ਦੇ ਵਿੱਚ ਇਹ ਕੁਝ ਚੱਲ ਰਿਹਾ, ਅਗਰ ਤੁਸੀਂ ਲਾਈਕ ਕਰਦੇ ਹੋ ਤਾਂ ਤੁਹਾਨੂੰ ਮੈਂ ਉਹਦੇ ਅਕੋਰਡਿੰਗ ਜਿਹੜੀ ਸਟਿਚਿੰਗ ਕਰਵਾ ਕੇ ਭੇਜਾਂਗੀ। ਅਗਰ ਤੁਸੀਂ ਨਹੀਂ ਲਾਈਕ ਕਰਦੇ, ਜਿਹੜਾ ਤੁਸੀਂ ਮੈਜ਼ਰਮੈਂਟ ਭੇਜਿਆ ਆਪਾਂ ਤੁਹਾਨੂੰ ਉਹਦੇ ਅਕੋਰਡਿੰਗ ਸਟਿਚਿੰਗ ਜਿਹੜੀ ਕਰਵਾ ਕੇ ਭੇਜਾਂਗੇ। ਤਾਂ ਫਿਰ ਕਾਫੀ ਸਾਰੇ ਸੂਟ ਜਿਹੜੇ ਮੈਂ ਇਦਾਂ ਦੇ, ਉਹਨਾਂ ਨੇ ਕਿਹਾ ਵੀ ਹਾਂ ਅਮਨ, ਕੁਝ ਸੂਟ ਸਾਨੂੰ ਤੁਸੀਂ ਆਪਣੀ ਚੁਆਇਸ ਦੇ ਬਣਾ ਕੇ ਭੇਜੋ, ਔਰ ਮੈਂ ਭੇਜੇ ਉਹਨਾਂ ਨੂੰ, ਜਿਵੇਂ ਸਟੇਟ ਸਲਵਾਰਾਂ ਬਣਾਈਆਂ ਉਹਨਾਂ ਦੀਆਂ ਸ਼ਰਟਾਂ ਨਾਲ, ਤਾਂ ਉਹਨਾਂ ਨੇ ਇੰਨੀਆਂ ਕੁ ਜ਼ਿਆਦਾ ਲਾਈਕ ਕੀਤੀਆਂ। ਹੁਣ ਕਾਫੀ ਮੈਸੇਜ ਹੁੰਦੇ ਆ ਕਿ ਅਮਨ, ਜਿਹੜੀ ਤੁਸੀਂ ਉਹ ਸਲਵਾਰਾਂ ਸਾਨੂੰ ਬਣਾ ਕੇ ਭੇਜੀਆਂ ਬਹੁਤ ਹੀ ਜ਼ਿਆਦਾ ਵਧੀਆ ਨੇ, ਤੇ ਸਾਨੂੰ ਪਲੀਜ਼ ਜਿਹੜੇ ਤੁਸੀਂ ਅਗਲੇ ਸੂਟ ਬਣਾ ਕੇ ਭੇਜੋਗੇ ਉਹਨਾਂ ਦੇ ਨਾਲ ਵੀ ਸੇਮ ਹੀ ਸਲਵਾਰਾਂ ਬਣਾ ਕੇ ਭੇਜੋ, ਬਹੁਤ ਹੀ ਵਧੀਆ ਨੇ ਔਰ ਲਾਈਟ weight ਨੇ, ਜਿਹੜੀ ਮੇਨ ਗੱਲ ਹੁੰਦੀ ਹੈ। ਕਿਉਂਕਿ ਜਿਹੜੀ ਆਪਾਂ ਹੈਵੀ ਸਲਵਾਰ, ਹਾਂਜੀ ਇਹ ਨਹੀਂ ਹੈਗਾ ਕਿ ਸਾਰੇ ਹੀ ਲਾਈਕ ਕਰਨਗੇ ਸਟੇਟ ਸਲਵਾਰ ਨੂੰ ਨਾ, ਕਾਫੀ ਭੈਣਾਂ ਹੈਵੀ ਸਲਵਾਰ ਵੀ ਲਾਈਕ ਕਰਦੀਆਂ ਨੇ। ਕਾਫੀ ਮੈਸੇਜ ਹੁੰਦੇ ਆ ਕਿ ਅਮਨ ਸਾਡੀ ਕਮੀਜ਼ ਤਾਂ ਦੇਖੋ ਜਿਵੇਂ ਤੁਸੀਂ ਬਣਾਉਣੀ ਹੈ ਬਣਾਉਣੀ, ਬਟ ਸਾਡੀ ਸਲਵਾਰ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ, ਫੁੱਲ ਫੈਬਰਿਕ ਸਾਡੀ ਸਲਵਾਰ ਨੂੰ ਲੱਗਣਾ ਚਾਹੀਦਾ, ਫੁੱਲ ਪਟਿਆਲਾ ਸ਼ਾਹੀ ਹੋਣੀ ਚਾਹੀਦੀ। ਉਹ ਵੀ ਆਪਣਾ ਇੱਕ ਟੇਸਟ ਹੁੰਦਾ ਜੀ, ਕਿਸੇ ਨੂੰ ਹਲਕਾ ਲਾਈਕ ਕਰਦੇ ਨੇ, ਕੋਈ ਕੋਈ ਹੈਵੀ ਲਾਈਕ ਕਰਦੇ ਆ। ਬਾਕੀ ਚੱਲਣਾ ਆਪਾਂ ਦੇਖੋ ਤੁਹਾਡੀ ਪਸੰਦ ਦੇ ਅਕੋਰਡਿੰਗ ਹੈ, ਕਿਉਂਕਿ ਪੈਸੇ ਤੁਸੀਂ ਲਗਾਣੇ ਨੇ ਜੀ, ਅਸੀਂ ਸਿਰਫ ਤੁਹਾਨੂੰ ਕੰਮ ਕਰਕੇ ਦੇਣਾ। ਔਰ ਮੇਰੀ ਹਮੇਸ਼ਾ ਹੀ ਸੋਚ ਇਹ ਰਹਿੰਦੀ ਹੁੰਦੀ ਕਿ ਅਗਰ ਮੈਂ ਕੰਮ ਤੁਹਾਨੂੰ ਕੁਝ ਕਰਕੇ ਦੇ ਰਹੀ ਹਾਂ ਤਾਂ ਕੁਝ ਵਧੀਆ ਕਰਕੇ ਦੇਵਾਂ। ਜਿੰਨਾ ਟਾਈਮ ਮੈਨੂੰ ਖੁਦ ਨੂੰ ਪਰਸਨਲੀ ਕੋਈ ਚੀਜ਼ ਨਹੀਂ ਪਸੰਦ ਆਉਂਦੀ, ਚਾਹੇ ਉਹ ਸਟਿਚਿੰਗ ਹੋਵੇ, ਚਾਹੇ ਉਹ ਕੋਈ ਮੈਂ ਸੂਟ ਹੈਂਡਵਰਕ ਦਾ ਰੈਡੀ ਕਰਵਾਇਆ ਹੋਵੇ, ਜਦੋਂ ਸੂਟ ਮੇਰੇ ਕੋਲ ਬਣ ਕੇ ਆਉਂਦੇ ਪਹਿਲਾਂ ਮੈਂ ਚੈੱਕ ਕਰਦੀ ਹਾਂ ਵੀ ਨਹੀਂ, ਇਹ ਸੂਟ ਦੇ ਵਿੱਚ ਇੱਥੇ ਕਮੀ ਹੈ, ਇੱਥੇ ਆਹ ਚੀਜ਼ ਇੱਦਾਂ ਐਡ ਔਨ ਹੋਣੀ ਚਾਹੀਦੀ ਸੀ, ਫਿਰ ਮੈਂ ਉਹ ਸੂਟ ਜਿਹੜਾ ਅੱਗੇ ਕਸਟਮਰ ਨੂੰ ਵੀ ਭੇਜਦੀ ਹਾਂ ਵੀ ਹਾਂਜੀ ਤੁਹਾਡੇ ਸੂਟ ਜਿਹੜੇ ਨੇ ਰੈਡੀ ਨੇ। ਮੈਂ ਹੁਣ ਤੁਹਾਨੂੰ ਇੱਥੇ ਇੱਕ ਸੂਟ ਦਿਖਾਉਣਾ ਚਾਹੂੰਗੀ। ਆਪਾਂ ਸੂਟ ਰੈਡੀ ਹੋ ਰਹੇ ਨੇ ਜੀ ਆਪਣੇ ਕਾਫੀ ਸਾਰੇ।
ਤੁਸੀਂ ਕਹੋਗੇ ਹਰ ਵਾਰੀ ਕਹਿ ਦਿੰਦੇ ਨੇ ਵੀ ਹੈਂਡ ਵਰਕ ਦੇ ਸੂਟ ਰੈਡੀ ਹੋ ਰਹੇ ਨੇ, ਬਸ ਕੁਝ ਕੰਮ ਇਦਾਂ ਦੇ ਆ ਜਾਂਦੇ ਨੇ ਵਿੱਚ ਦੀ, ਸੂਟ ਤੁਹਾਨੂੰ ਦਿਖਾਏ ਨਹੀਂ ਜਾਂਦੇ ਹੈਂਡ ਵਰਕ ਦੇ। ਤੁਸੀਂ ਇਹ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈਂਡ ਵਰਕ ਦਾ ਬਣਵਾਇਆ ਜੀ ਅਸੀਂ। ਇਹ ਦੋਨੋਂ ਮਾਂ ਬੇਟੀ ਦੇ ਸੂਟ ਜਿਹੜੇ ਰੈਡੀ ਹੋ ਰਹੇ ਨੇ। ਉਹਨਾਂ ਨੇ ਮੈਨੂੰ ਇਹਦੇ ਵਿੱਚ ਕਿਹਾ ਸੀ ਕਿ ਦੀਦੀ ਤੁਸੀਂ ਨਾ ਮਜੰਟਾ ਔਰ ਫਰੋਜ਼ੀ ਦਾ ਟੱਚ ਦੇਣਾ, ਪਰ ਮੇਰੇ ਦਿਮਾਗ 'ਚੋਂ ਇਹ ਚੀਜ਼ ਨਿਕਲ ਗਈ ਕਿ ਮੈਂ ਮਜੰਟਾ ਔਰ ਫਰੋਜ਼ੀ ਦਾ ਟੱਚ ਸੂਟ ਦੇ ਵਿੱਚ ਦੇਣਾ ਹੈ, ਤੇ ਮੈਂ ਇਕੱਲਾ ਫਰੋਜ਼ੀ ਦਾ ਟੱਚ ਹੀ ਦਵਾਤਾ। ਜਦੋਂ ਪਰ ਉਹਨਾਂ ਨੂੰ ਮੈਂ ਪਿਕ ਸੈਂਡ ਕੀਤੀ ਪਹਿਲਾਂ, ਕਈ ਤੁਸੀਂ ਦੇਖਿਆ ਹੋਣਾ ਕਾਫੀ ਭੈਣਾਂ ਨੇ ਜਿਹੜੀਆਂ ਸਿੱਧੇ ਸੂਟ ਬਣਾ ਕੇ ਉਹਨਾਂ ਨੂੰ ਕੋਰੀਅਰ ਕਰਵਾ ਦਿੰਦੇ ਨੇ, ਪਰ ਮੇਰਾ ਇਹੀ ਮਨ ਹੁੰਦਾ ਕਿ ਜਿਹੜਾ ਸੂਟ ਬਣ ਕੇ ਆਇਆ ਜਿਹੜੇ ਵੀ ਕਸਟਮਰ ਦਾ, ਮੈਂ ਉਹਨਾਂ ਨੂੰ ਪਿਕ ਸੈਂਡ ਕਰ ਦਿੰਦੀ ਹਾਂ ਵੀ ਤੁਹਾਨੂੰ ਦੇਖੋ ਪਸੰਦ ਹੈ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਦੀਦੀ ਅਸੀਂ ਮਜੰਟਾ ਐਡ ਕਰਨ ਨੂੰ ਕਿਹਾ ਸੀ, ਬਟ ਤੁਸੀਂ ਮਜੰਟਾ ਐਡ ਨਹੀਂ ਕੀਤਾ। ਤਾਂ ਮੈਂ ਇਹ ਸਾਰਾ ਸੂਟ ਦੁਬਾਰਾ ਬਣਵਾਇਆ ਜੀ। ਦੁਬਾਰਾ ਇਹਦੇ ਵਿੱਚ ਆਪਾਂ ਨੇ ਇੱਥੋਂ ਫਰੋਜ਼ੀ ਥ੍ਰੈਡ ਕੱਢ ਕੇ ਇਹਦੇ ਵਿੱਚ ਮਜੰਟਾ ਐਡ ਕੀਤਾ, ਔਰ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਨਾਲ ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਬਣ ਗਿਆ। ਸਾਰਾ ਸੂਟ ਇਸ ਤਰੀਕੇ ਨਾਲ ਬਣਿਆ ਹੋਇਆ। ਉੱਪਰ ਤੱਕ ਇਹਦੇ ਦੇਖੋ, ਤੁਸੀਂ ਕਮਰ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਨੈਕ ਚੈੱਕ ਕਰ ਸਕਦੇ ਹੋ, ਨੈਕ ਦੇ ਉੱਪਰ ਵੀ ਆਪਾਂ ਨੇ ਹਲਕਾ ਜਿਹੜਾ ਮਜੰਟਾ ਐਡ ਕਰ ਦਿੱਤਾ। ਇੱਕ ਫਲਾਵਰ ਆਪਾਂ ਨੇ ਫਰੋਜ਼ੀ ਦਾ ਕਰ ਦਿੱਤਾ, ਇੱਕ ਫਲਾਵਰ ਆਪਾਂ ਨੇ ਮਜੰਟਾ ਦਾ ਕਰ ਦਿੱਤਾ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸੂਟ ਬਣ ਗਿਆ। ਤੁਸੀਂ ਇਹ ਦੇਖ ਸਕਦੇ ਹੋ, ਜਿਹੜੀਆਂ ਇਹ ਵਾਲੇ ਜਿਹੜੇ ਫਲਾਵਰ ਬਣੇ ਹੋਏ ਸੀ, ਪਹਿਲਾਂ ਇਹਦੇ ਵਿੱਚ ਆਪਾਂ ਨੇ ਫਰੋਜ਼ੀ ਦਾ ਟੱਚ ਦੇ ਦਿੱਤਾ ਸੀ, ਬਟ ਇਹ ਫਰੋਜ਼ੀ ਆਪਾਂ ਥ੍ਰੈਡ ਕੱਢ ਕੇ ਫਿਰ ਆਪਾਂ ਮਜੰਟਾ ਦਾ ਦਿੱਤਾ। ਮੇਰਾ ਇਹ ਸੂਟ ਤੁਹਾਨੂੰ ਦਿਖਾਉਣ ਦਾ ਮਤਲਬ ਇਹ ਹੈ ਕਿ ਜਿੰਨਾ ਟਾਈਮ ਮੇਰਾ ਕਸਟਮਰ ਸੈਟੀਸਫਾਈ ਨਹੀਂ ਹੁੰਦਾ, ਮੈਂ ਉਹਨਾਂ ਨੂੰ ਰੈਕਮੈਂਡ ਨਹੀਂ ਕਰਦੀ ਵੀ ਹਾਂ ਤੁਸੀਂ ਇਹ ਸੂਟ ਲੈ ਲਓ। ਕਿਉਂ? ਦੇਖੋ ਅਗਲੇ ਨੇ ਪੈਸਾ ਲਗਾਇਆ, ਮੈਂ ਸਿਰਫ ਆਪਣੇ ਸੂਟ ਕੱਢਣ ਕਰਕੇ ਮੈਂ ਕਹਦਾ ਵੀ ਨਹੀਂ ਨਹੀਂ ਤੁਸੀਂ ਠੀਕ ਹੈ, ਤੁਸੀਂ ਬਾਏ ਕਰ ਲਓ, ਹਨਾ। ਇਦਾਂ ਨਹੀਂ ਹੁੰਦਾ ਹੁੰਦਾ। ਪੈਸਾ ਤੁਸੀਂ ਲਗਾ ਰਹੇ ਹੋ, ਤੁਹਾਡੀ ਪਸੰਦ ਦਾ ਕੰਮ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਲਓ ਜੀ, ਮੈਂ ਤੁਹਾਨੂੰ ਇਹ ਵੀ ਸੂਟ ਦਿਖਾ ਦਿੱਤਾ। ਵੈਸੇ ਤਾਂ ਨੈਕਸਟ ਵੀਡੀਓ ਵਿੱਚ ਦਿਖਾਉਣਾ ਸੀ, ਦੁਪੱਟੇ ਰੈਡੀ ਹੋਣ ਗਏ ਹੋਏ ਇਹਨਾਂ ਦੇ, ਪਰ ਤੁਹਾਨੂੰ ਆਈਡੀਆ ਹੋ ਜਾਏਗਾ ਸਾਡੀ ਕਲੈਕਸ਼ਨ ਦਾ। ਜਿਹੜੀਆਂ ਭੈਣਾਂ ਸ਼ੁਰੂ ਤੋਂ ਜੁੜੀਆਂ ਹੋਈਆਂ ਉਹਨਾਂ ਨੂੰ ਪਤਾ ਹੈ ਵੀ ਸਾਡੀ ਕਲੈਕਸ਼ਨ ਕਿੱਦਾਂ ਦੀ ਹੈਂਡ ਵਰਕ ਦੀ ਵੀ, ਜਿਨ੍ਹਾਂ ਕੋਲ ਸੂਟ ਪਹੁੰਚੇ ਉਹਨਾਂ ਨੂੰ ਵੀ ਪਤਾ ਹੈ। ਕੰਮ ਤੁਸੀਂ ਸਾਡਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ। ਸਾਡੇ ਕਾਰੀਗਰ ਵੀ ਇਦਾਂ ਦੇ ਨੇ ਜੀ, ਉਹ ਕੱਲੀ ਕੱਲੀ ਚੀਜ਼ ਸਾਨੂੰ ਸੈਂਡ ਕਰਦੇ ਨੇ ਕਿ ਮੈਮ ਆਪ ਇੱਕ ਵਾਰ ਚੈੱਕ ਕਰ ਲਓ, ਫਿਰ ਹਮੇਂ ਬਤਾਨਾ कि कैसा बन रहा है सूट। अगर अच्छा लगेगा तो हम आगे काम शुरू करेंगे, अगर नहीं अच्छा लगा तो हम काम रोक देंगे और दोबारा से अच्छे तरीके से शुरू करेंगे, ठीक है जी। ਤੇ ਕਾਫੀ ਸੂਟ ਹੈਂਡ ਵਰਕ ਦੇ ਬਣੇ ਪਏ ਆ, ਪਰ ਕੁਝ ਟਾਈਮ ਨਹੀਂ ਲੱਗ ਰਿਹਾ। ਦੁਪੱਟੇ ਸਭ ਦੇ ਰੈਡੀ ਹੋਣਗੇ। ਤੁਹਾਨੂੰ ਪਤਾ ਪਹਿਲਾਂ ਈਦ ਆ ਗਈ ਸੀ, ਈਦ ਕਰਕੇ ਸਾਰੇ ਕਾਰੀਗਰ ਚਲੇ ਗਏ ਸੀ। ਆ ਬਸ ਇੱਕ ਦੋ ਦਿਨਾਂ ਤੋਂ ਕਾਰੀਗਰ ਆਪਣੇ ਆਏ ਨੇ, ਤਾਂ ਹੁਣ ਆਪਣਾ ਜਿਹੜਾ ਕੰਮ ਹੈ ਉਹ ਦੁਬਾਰਾ ਚੱਲ ਰਿਹਾ ਜੀ। ਚਲੋ ਜੀ, ਇਹ ਤੁਹਾਨੂੰ ਸੂਟ ਮੈਂ ਦਿਖਾ ਦਿੱਤੇ ਆ ਸਾਰੇ। ਬਾਕੀ ਹੁਣ ਤੁਹਾਡੀ ਪਸੰਦ ਹੈ ਕਿ ਤੁਹਾਨੂੰ ਕਿਵੇਂ ਦੇ ਕਲਰ ਡਿਜ਼ਾਈਨ ਜਿਹੜੇ ਨੇ ਪਸੰਦ ਆਉਂਦੇ ਨੇ। ਤੇ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।